ਸਿਡਨੀ 'ਚ ਅੱਜ ਸਾਡਾ ਜੀ ਲਾਸਟ ਦਿਨ ਹੈਗਾ ਤੇ ਬੜੇ ਦਿਨਾਂ ਦੀ ਮਨ 'ਚ ਰੀਝ ਸੀਗੀ ਵੀ ਇੱਥੋਂ ਦਾ ਜਿਹੜਾ ਹੈਲੀਕਾਪਟਰ ਟੂਰ ਹੈ ਅਸੀਂ ਉਹ ਕਰੀਏ। ਸੋ ਉਹਦੇ ਲਈ ਅਸੀਂ ਅੱਜ ਪਹੁੰਚੇ ਹਾਂ ਏਅਰਪੋਰਟ ਦੇ ਕੋਲ। ਸੋ ਅੱਜ ਐਕਸਪੀਰੀਅੰਸ ਦੇਖਾਂਗੇ ਕਿ ਆਪਣਾ ਹੈਲੀਕਾਪਟਰ ਦੇ ਟੂਰ ਦਾ ਕਿਵੇਂ ਰਹਿੰਦਾ ਹੈਗਾ ਤੇ ਉੱਪਰੋਂ ਸਿਡਨੀ ਦੀ ਜਿਹੜੀ ਪੰਛੀ ਝਾਤ ਉੱਪਰ ਦੀ ਨਿਗਾਹ ਮਾਰੇ ਕਿਵੇਂ ਹੈ, ਹਨਾ। ਸੋ ਅਸੀਂ ਪਹੁੰਚੇ, ਆਫਿਸ ਹੈ ਜੀ ਉਹਨਾਂ ਦਾ ਤੇ ਇੱਥੋਂ ਇਹ ਮਤਲਬ ਜਿਹੜੀ ਹੈਲੀਕਾਪਟਰ ਰਾਈਡ ਹੈ ਇਹ ਹੁੰਦੀ ਆ। ਤੇ ਵੈਸੇ ਤਾਂ ਖੁਸ਼ੀ ਨੇ ਵੀ ਮੇਰੇ ਨਾਲ ਜਾਣਾ ਸੀਗਾ, ਪਰ ਹੁਣ ਬੇਬੀ ਨੂੰ
ਪਰ ਖੁਸ਼ੀ ਹੁਣ ਨਾਲ ਨਹੀਂ ਜਾ ਸਕਦੀ ਕਿਉਂਕਿ ਉਹਨਾਂ ਦੇ ਅਕੋਰਡਿੰਗ ਆਪਾਂ ਛੋਟੇ ਬੱਚੇ ਨਾਲ ਟਰੈਵਲ ਨਹੀਂ ਕਰ ਸਕਦੇ, ਉਹਨਾਂ ਕੋਲੇ ਸੀਟ ਨਹੀਂ ਹੈਗੀਆਂ।
ਸੇਫਟੀ ਬੈਲਟਸ ਨਹੀਂ ਹੈਗੀਆਂ।
ਹਾਂ, ਸੇਫਟੀ ਬੈਲਟ ਨਹੀਂ ਹੈਗੀਆਂ। ਹਾਂਜੀ, ਉਸ
ਹਾਂਜੀ, ਆਪਾਂ ਪੁੱਛਦੇ ਹਾਂ ਪਹਿਲਾਂ। ਵੈਸੇ ਅਸੀਂ ਆਨਲਾਈਨ ਕੁਐਰੀ ਇੱਕ ਵਾਰੀ ਪਹਿਲਾਂ ਪਾਈ ਸੀਗੀ ਤੇ ਜੇ ਅਲਾਉ ਕੀਤਾ ਤਾਂ ਅਸੀਂ ਜਾਵਾਂਗੇ, ਅਦਰਵਾਈਜ਼ ਜੀ ਨਹੀਂ, ਇਹ ਥੱਲੇ ਰਹਿਣਗੇ, ਮੈਂ ਜਾਊਂਗਾ।
ਹਾਂਜੀ
ਠੀਕ ਹੈ।
ਹਾਂਜੀ
ਤੇ ਸਾਡਾ ਕਾਫੀ ਸਾਰੇ ਬੰਦੇ ਹੋਰ ਵੀ ਪਹੁੰਚਣੇ ਸ਼ੁਰੂ ਹੋ ਗਏ ਜੀ ਤੇ ਸਾਡੀ ਫਲਾਈਟ ਦਾ ਟਾਈਮ ਅੱਧਾ ਘੰਟਾ ਬਚਿਆ ਸਿਰਫ। ਚੱਲੀਏ ਖੁਸ਼ੀ? ਆ ਜਾਓ, ਦਫ਼ਤਰ ਅਸੀਂ ਪਹੁੰਚਦੇ ਹਾਂ ਜੀ ਇੱਕ ਵਾਰ ਤੇ ਦੇਖਦੇ ਹਾਂ ਫਿਰ, ਹਨਾ।
ਹਾਂਜੀ, ਆ ਜਾਓ।
ਇੱਥੇ ਇਹ ਪੂਰੇ ਆਸਟ੍ਰੇਲੀਆ 'ਚ ਹੀ ਐਵੇਂ ਹੈਲੀਕਾਪਟਰ ਟੂਰਸ ਚੱਲਦੇ ਰਹਿੰਦੇ ਆ। ਚਲੋ ਖੁਸ਼ੀ, ਖੋਲੋ ਮਾੜਾ ਜਿਹਾ।
ਆ
ਓ thank you.
Thank you so much, thank you.
ਹੁਣ ਅਸੀਂ ਪਹੁੰਚ ਗਏ ਜੀ ਅੰਦਰਲੇ ਪਾਸੇ ਤੇ ਇੱਥੇ ਅੱਧਾ ਘੰਟਾ ਪਹਿਲਾਂ ਸਾਨੂੰ ਬੁਲਾਇਆ ਸੀ। ਇੱਥੇ ਇਹਨਾਂ ਦਾ ਚੈੱਕ ਇਨ ਹੈ ਤੇ ਤੁਹਾਨੂੰ ਦੱਸਦਾ ਜਿਹੜੀ ਇਹ ਆਪਣੀ ਫਲਾਈਟ ਹੈ ਵੈਸੇ $250 ਦੀ ਮਿਲ ਜਾਂਦੀ ਹੈ। ਪੂਰੇ ਆਸਟ੍ਰੇਲੀਆ 'ਚ ਸਾਰੇ ਕਿਤੇ ਜਹਾਜ਼ ਚੱਲਦੇ ਆ, Melbourne, Brisbane, Gold Coast, 12 Apostles, ਕਿਤੇ ਵੀ ਕਰ ਲਓ। ਪਰ ਅਸੀਂ ਸਿਡਨੀ ਲਈ ਸਪੈਸ਼ਲ ਰੱਖਿਆ ਸੀਗਾ ਕਿਉਂਕਿ ਸਿਡਨੀ ਦਾ ਜਿਹੜਾ ਉੱਪਰੋਂ ਵਿਊ ਹੈ ਨਾ ਸ਼ਹਿਰ ਦਾ, ਉਹ ਬਹੁਤ ਸੋਹਣਾ ਦਿਖਦਾ। ਇਸੇ ਕਰਕੇ ਸਾਨੂੰ ਅਸੀਂ ਇੱਥੇ ਜਾਵਾਂਗੇ। ਜੇ ਅਸੀਂ ਸੈਪਰੇਟ ਫਲਾਈਟ ਦਾ ਪਤਾ ਕਰਦੇ ਹਾਂ, ਉਹ ਮੇਰੇ ਖਿਆਲ 'ਚ $700 ਦੀ ਹੈਗੀ ਤੇ ਜੇ ਉਹਦੇ 'ਚ ਰਣਜਿੰਦਰ ਨੂੰ ਅਲਾਉ ਕਰਨਗੇ, ਹਨਾ। ਆਪਾਂ ਗੱਲਬਾਤ ਕਰ ਲਈਏ ਤੇ ਫਿਰ ਨਾਲ ਕਰਕੇ ਸਾਰਾ ਜੀ ਤੁਹਾਨੂੰ ਦੱਸਦੇ ਹਾਂ ਜੋ।
ਤੇ ਜਿਹੜਾ ਅੱਜ ਦਾ ਵਿਊ ਦੇਖਣ ਵਾਲਾ ਹੋਊਗਾ, ਉਹ ਇਸ ਤਰ੍ਹਾਂ ਹੋਊਗਾ। ਜਿਹੜਾ ਓਪਰਾ ਹਾਊਸ ਆ ਨਾ, ਉਹਦੇ ਉੱਪਰ ਦੀ ਉੱਡਣੀ ਆ ਤੁਹਾਡੀ ਫਲਾਈਟ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਆ ਜਾਓ।
And then in one moment, there is a scale just here. If I can get you to stand on the scale.
ਇਧਰਲੇ ਪਾਸੇ ਇਹਨਾਂ ਦਾ ਆਫਿਸ ਬਣਿਆ ਹੋਇਆ ਜੀ ਤੇ ਟਿਕਟਾਂ ਆਪਣੀਆਂ ਡਨ ਹੋ ਗਈਆਂ ਤੇ ਤੁਸੀਂ ਇੱਥੇ ਬੈਠ ਸਕਦੇ ਆ। ਇੱਥੇ ਬਹਿ ਕੇ ਵੇਟ ਕਰੋ ਤੇ ਫਿਰ ਹੌਲੀ ਹੌਲੀ ਜਿਵੇਂ ਬਾਕੀ ਪੈਸੇਂਜਰ ਆਉਣਗੇ ਨਾ ਤੇ ਫਿਰ ਆਪਾਂ ਨੂੰ ਇਹ ਲੈ ਕੇ ਜਾਣਗੇ। ਇਹ ਆਪਣੀ ਜਿਹੜੀ ਫਲਾਈਟ ਹੈ ਸਾਡੀ ਇਕੱਠੇ ਜਣਿਆਂ ਦੀ ਹੈ, ਮੈਨੂੰ ਲੱਗਦਾ 5-7 ਜਣੇ ਹੋਰ ਆ ਸ਼ਾਇਦ, 5 ਜਣੇ ਹੋਣ, 7 ਜਣੇ ਹੋਣ, ਪਤਾ ਨਹੀਂ ਕਿੰਨਿਆਂ ਦੀ ਹੈ। ਤੇ ਇਹੋ ਜਿਹਾ ਕੁਛ ਇਹਨਾਂ ਦਾ ਬਣਿਆ ਹੋਇਆ ਸਾਰਾ ਦਫ਼ਤਰ ਇਹਨਾਂ ਦਾ। ਸ਼ਾਇਦ ਇਹ ਬੰਦੇ ਆਪਣੇ ਸਾਰੇ ਨਾਲ ਕੋ ਪੈਸੇਂਜਰ ਨੇ ਆਪਣੇ। ਆਹ welcome drink ਹੈ ਜੀ ਆਪਣੀ ਤੇ ਬਲੈਕ ਕਾਫੀ, ਤੇ ਉਹ ਖੁਸ਼ੀ ਨੂੰ ਵੀ ਨਾਲ ਦਿੱਤੀ ਆ। ਉਹ ਕਹਿੰਦੇ ਚਲੋ ਪੀ ਲਓ ਤੁਸੀਂ, ਨਾਲ ਤਾਂ ਜਾਣਾ ਨਹੀਂ ਪਰ ਕਾਫੀ ਤਾਂ ਦਿੰਦੇ ਆ ਕਹਿੰਦੇ ਤੁਹਾਨੂੰ। ਤੇ ਬੈਠੇ ਆ ਤੇ ਹੁਣ ਆਪਾਂ ਥੋੜ੍ਹੇ ਟਾਈਮ ਨੂੰ ਲੈ ਕੇ ਜਾਂਦੇ, ਕਾਫੀ ਪੀ ਲਈ ਆਪਾਂ।
ਸੋ ਸਾਨੂੰ ਇੱਕ ਜਾਣੇ ਨੂੰ ਤਾਂ ਰਣਜੀਤ ਕੋਲੇ ਰਹਿਣਾ ਪੈਣਾ, ਕਿਉਂਕਿ ਉਹ ਕਹਿੰਦੇ ਸਾਡੇ ਕੋਲੇ ਸੀਟ ਬੈਲਟ ਉਹਦੇ 'ਚ ਵੀ ਅਵੇਲੇਬਲ ਨਹੀਂ ਹੈਗੀਆਂ, ਜਿਹੜੀ ਆਪਾਂ ਪ੍ਰਾਈਵੇਟ ਫਲਾਈਟ ਪੁੱਛ ਰਹੇ ਸੀਗੇ।
ਪ੍ਰਾਈਵੇਟ ਫਲਾਈਟ 'ਚ।
ਸੋ ਹੁਣ ਰਿਪਨ ਇਕੱਲੇ ਹੀ ਜਾਣਗੇ, ਸੋ ਮੈਂ ਵੀ ਤੁਹਾਡੇ ਵਾਂਗੂ ਵੀਡੀਓ ਰਾਹੀਂ ਦੇਖੂਗੀ ਵੀ ਉੱਪਰੋਂ ਵਿਊ ਕਿਵੇਂ ਦਾ ਰਹਿੰਦਾ ਹੈ ਨਾ।
ਤੇ ਵੈਸੇ ਫਲਾਈਟ ਸੀ $700 ਦੀ ਕਹਿੰਦੇ ਸੀ, ਹੈ ਨਾ?
ਹਾਂਜੀ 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 ਹਾਂਜੀ
ਹਾਂਜੀ, $700 ਦੀ ਫਲਾਈਟ ਹੈ ਜੀ ਪ੍ਰਾਈਵੇਟ, ਜੇ ਕਿਸੇ ਨੇ ਪ੍ਰਾਈਵੇਟ ਜਾਣਾ ਹੈ ਨਾ। ਉਹ 'ਚ ਦੋ ਆਪਾਂ ਦੋਨੇ, ਇੱਕ ਕਪਲ ਤੇ ਇੱਕ ਬੱਚਾ ਜਾ ਸਕਦਾ ਹੈ ਨਾ।
ਹਾਂਜੀ, ਉਹ ਹਾਂਜੀ ਹਾਂਜੀ ਹਾਂਜੀ, ਉਹਦੇ ਵਿੱਚ ਮਤਲਬ ਤੁਸੀਂ ਆ ਕਪਲ ਬੁੱਕ ਕਰ ਸਕਦੇ ਆ, ਮਤਲਬ ਦੋ ਜਾਣੇ ਲਈ ਬੁੱਕ ਹੋ ਜਾਂਦਾ ਉਹ, ਪਰ ਬੱਚੇ ਨੂੰ ਉਹਦੇ 'ਚ ਵੀ ਨਹੀਂ ਲਿਜਾ ਸਕਦੇ ਕਹਿੰਦੇ ਤੁਸੀਂ।
2 ਸਾਲ ਤੋਂ ਉੱਪਰ ਹੈ ਜੇ ਜਵਾਕ ਫਿਰ ਜਾ ਸਕਦਾ, 2 ਸਾਲ ਤੋਂ ਥੱਲੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਚਲੋ ਤੁਸੀਂ ਰਣਜਿੰਦਰ ਨਾਲ ਕਰੋ ਵੇਟ, ਠੀਕ ਹੈ। ਲੈ ਵੀ ਮਿੱਤਰੋ, ਹੋ ਗਈ ਤਿਆਰੀ ਜਾਣ ਦੀ ਤੇ ਬੈਲਟਾਂ ਬੁਲਟਾਂ ਲਾ ਕੇ ਬੰਨਣ ਸਾਡੇ, ਤੇ ਸੇਫਟੀ ਸੀਟ ਬੈਲਟਸ ਨੇ ਮੈਨੂੰ ਲੱਗਦਾ ਬਣਾਈਏ ਆਪਾਂ ਵੀ। Yeah, hello,
Ready to fly?
ready to fly.
ਹੁਣ ਰਿਪਨ ਧਿਆਨ ਨਾਲ ਸੁਣ ਲਓ ਜਿਵੇਂ ਜਿਵੇਂ ਉਹ ਕਹਿ ਰਹੇ ਨੇ, ਓਕੇ? ਉੱਥੇ ਇਹ ਨਹੀਂ ਕਰਨਾ ਕਿ ਵੀਡੀਓ ਹੀ ਬਣਾਈ ਜਾਣੀ ਹੈ ਕਿਤੇ, ਆਪਦੀ ਸੇਫਟੀ ਦਾ ਹੀ ਵੱਧ ਧਿਆਨ ਰੱਖਣਾ।
ਫਰੰਟ ਸੀਟ ਦਿੱਤੀ ਅਗਲੇ ਨੇ ਮੈਨੂੰ, ਕਹਿੰਦੇ ਤੂੰ ਇੰਨੇ ਮਿਲੀਅਨ ਲੋਕਾਂ ਨੂੰ ਦਿਖਾਏਂਗਾ।
ਹਾਂਜੀ,
ਫਰੰਟ ਸੀਟ ਮਿਲੀ ਹੈ, ਦੇਖ ਲਓ ਸਾਡੀ ਕਦਰ ਕਰਦੇ ਨੇ ਟੂਰਾਂ ਹੈਲੀਕਾਪਟਰ ਵਾਲੇ ਵੀ।
ਹਾਂ ਸਹੀ ਗੱਲ ਹੈ।
ਯਾ
ਨਹੀਂ ਹੁਣ ਉਹ ਤਾਂ ਤੁਹਾਡੀ ਕਦਰ ਕਰਦੇ ਨੇ, ਹੁਣ ਤੁਸੀਂ ਵੀ ਦੇਖਣ ਵਾਲੇ ਦੀ ਕਦਰ ਕਰਨੀ ਹੈ ਤੇ ਆਪਦੀ ਸੇਫਟੀ ਰੱਖਣੀ ਹੈ, ਓਕੇ?
ਨਹੀਂ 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 ਨਹੀਂ, ਸੇਫਟੀ ਨਾਲ ਜਾਵਾਂਗੇ, ਸੇਫਟੀ ਨਾਲ ਆਵਾਂਗੇ।
ਹਾਂ,
ਰਣਜਿੰਦ ਨੇ ਕੱਲ ਮੈਨੂੰ ਸਕਾਈ ਵਾਕ, ਪਿਛਲੇ 2 ਦਿਨ 2 ਵਲੌਗ ਪਹਿਲਾਂ ਦੇਖਣਾ, ਸਕਾਈ ਵਾਕ ਨਹੀਂ ਕਰਨ ਦਿੱਤੀ। ਅੱਜ ਮੈਂ ਰਣਜਿੰਦ ਨੂੰ ਇੱਥੇ ਛੱਡ ਕੇ ਚੱਲਿਆ ਹੁਣ। ਹੈਂ?
ਨਹੀਂ ਨਹੀਂ ਕੋਈ ਨਹੀਂ, ਰਣਜਿੰਦਰ ਨੂੰ ਬਸ ਸਾਂਭ ਲੈਣਾ, ਤੁਸੀਂ ਆਪ ਧਿਆਨ ਨਾਲ ਜਾਇਓ, ਧਿਆਨ ਨਾਲ ਆਇਓ।
ਚਲੋ,
ਜਾਣ।
ਉਹ ਖੜਾ ਜੀ ਜਹਾਜ਼ ਆਪਣਾ। ਸੀਟ ਆਪਾਂ ਮੱਲ ਲਈ ਮੂਹਰੇ, ਤੇ ਆ ਤਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਗਿਆ ਜਿਹੜੀ ਫਰੰਟ ਸੀਟ ਮਿਲ ਗਈ। ਇੱਥੋਂ ਵਿਊ ਜਿਹੜਾ ਇੱਥੋਂ ਦੇਖਣਾ ਪਰਫੈਕਟ, ਹੋਰ ਕਿਤੋਂ ਹੀ ਦੇਖਣਾ। ਮੈਨੂੰ ਲੱਗਦਾ ਤਾਂ ਪ੍ਰਾਈਵੇਟ ਫਲਾਈਟ ਤੋਂ ਵੀ ਜ਼ਿਆਦਾ ਬਿਹਤਰ ਹੈ। ਤੇ ਨਹੀਂ, ਖੁਸ਼ੀ ਨੇ ਪਿੱਛੇ ਬਹਿਣਾ ਸੀਗਾ ਤੇ ਮੈਂ ਇੱਥੇ ਬਹਿਣਾ ਸੀਗਾ। ਸੋ ਇਸ ਤਰੀਕੇ ਦੇ ਕੁਛ ਜਿਹੜੀਆਂ ਆਹ ਚੀਜ਼ਾਂ ਲੱਗੀਆਂ ਹੋਈਆਂ, ਇਹ ਵੀ ਸ਼ੋਰ ਸ਼ਰਾਬਾ ਨਾ ਸੁਣੇ, ਤੇ ਇਹਦੇ ਤੋਂ ਮੇਰੀ ਆਵਾਜ਼ ਕੈਪਟਨ ਕੋਲੇ ਵੀ ਜਾ ਰਹੀ ਹੈ, ਸਾਰੀ ਸੁਣ ਰਹੀ ਹੈ ਕੈਪਟਨ। ਤੇ ਹੁਣ ਦੇਖਦੇ ਹਾਂ ਆਪਣੀ ਫਲਾਈਟ ਉੱਡਣ ਵਾਲੀ ਹੈ, let's go, ਕਿਵੇਂ ਦਾ ਰਹਿੰਦਾ ਗਾ ਹਨਾ। ਐਵੇਂ ਦਾ ਹੁੰਦਾ ਜਹਾਜ਼ ਅੰਦਰੋਂ, ਦੇਖੋ। ਇਹ ਆਪਣੇ ਪਾਇਲਟ ਸਾਹਿਬ ਉਹ ਪਿੱਛੇ ਬੈਠ ਰਹੇ ਆਪਣੇ ਸੱਜਣ। ਪਿਛਲਿਆਂ ਦਾ ਘੱਟ ਦਿਖਦਾ ਉਹ, ਮੈਨੂੰ ਲੱਗਦਾ ਅੱਗੇ ਵਿਜ਼ੀਬਿਲਟੀ ਜ਼ਿਆਦਾ।
ਰੈਡੀ? ਇਹਦੇ ਤੋਂ ਹੀ ਉੱਡਣਾ ਹੈ ਆ ਗੇਅਰ ਜਿਹਾ ਜਿਹੜਾ। ਹੇਠਾਂ ਨਾ ਸਾਰਾ ਏਅਰਪੋਰਟ ਹੈ, ਏਅਰਪੋਰਟ ਦੇ ਕੋਲੋਂ ਹੀ ਇਹ ਫਲਾਈਟ ਉੱਡਦੀ ਹੈ, ਸਿਡਨੀ ਏਅਰਪੋਰਟ। ਤੇ ਨਾਲ ਨਾਲ ਸਾਡੇ ਕੈਪਟਨ ਸਾਹਿਬ ਦੱਸ ਰਹੇ ਆ ਵੀ ਕਿੱਥੇ ਕੀ ਆ, ਕਿੱਥੇ ਕੀ ਆ। ਤੇ ਅਸੀਂ ਹਾਰਬਰ ਵੱਲ ਨੂੰ ਜਾ ਰਹੇ ਆ, ਜਿਹੜਾ ਮੇਨ ਹਾਰਬਰ ਆ ਉਹ ਸਾਹਮਣੇ ਰਿਹਾ ਸਿਡਨੀ। ਜਮੀ ਸਲੋ ਤੁਰਿਆ ਜਾਂਦਾ। ਇਹਨਾਂ ਨੇ ਮੇਨਲੀ ਜਿਹੜਾ ਗੇੜਾ ਦਿੰਦੇ ਨਾ ਇਹ ਜਿਹੜਾ ਸਿਡਨੀ ਦਾ ਓਪੇਰਾ ਹਾਊਸ, ਹਾਰਬਰ ਬ੍ਰਿਜ ਤੇ ਡਾਊਨਟਾਊਨ, ਉਹਦੇ ਉੱਪਰ ਦੀ ਲੈ ਕੇ ਜਾਂਦੇ ਆ ਸਾਰਾ। ਤਾਂ ਪਹੁੰਚ ਗਏ ਜੀ ਆਪਾਂ ਹਾਰਬਰ ਤੇ। ਇਹੋ ਜਿਹਾ ਸਿਡਨੀ ਕੁਛ। ਜੇ ਅੱਜ ਸਨੀ ਡੇ ਹੁੰਦਾ ਨਾ ਤਾਂ ਜ਼ਿਆਦਾ ਸੋਹਣਾ ਦਿਖਣਾ ਸੀ। ਛੋਟੇ ਛੋਟੇ ਆਈਲੈਂਡ ਹੈਗੇ ਇੱਥੇ ਤੇ ਆਈਲੈਂਡਾਂ ਤੇ ਵਸਿਆ ਹੋਇਆ ਸਿਡਨੀ।
ਇਹ ਨਾ ਇੰਨੇ ਵਧੀਆ ਨੇ ਹੈਲੀਕਾਪਟਰ ਟੂਰਸ ਵਾਲੇ, ਮਤਲਬ ਇਹ ਨਹੀਂ ਵੀ ਤੁਹਾਨੂੰ ਇੱਕ ਗੇੜਾ ਦੇਦਾ ਵੀ ਉੱਪਰ ਦੀ ਲੰਘੇ, ਉੱਪਰ ਦੋ ਤਿੰਨ ਵਾਰੀ ਸਾਨੂੰ ਰਾਊਂਡ ਘੁਮਾ ਰਹੇ ਆ ਪੂਰਾ, ਮਤਲਬ ਦਿਖਾ ਰਹੇ ਆ ਵੀ ਚਾਰੇ ਪਾਸਿਓਂ ਬੰਦਾ ਦੇਖ ਸਕੇ, ਹਨਾ। ਹੁਣ ਇੱਧਰਲੇ ਪਾਸੇ ਮੇਰੇ ਓਪੇਰਾ ਹਾਊਸ ਹੈਗਾ ਤੇ ਤੁਹਾਨੂੰ ਪੂਰਾ ਵਿਊ ਓਪੇਰਾ ਹਾਊਸ ਦਾ ਦਿਖਾਉਣਾ ਕਿ ਇਹਦੇ ਉੱਪਰ ਚੜ੍ਹਨ ਦਾ ਸੁਪਨਾ ਸੀਗਾ, ਉਹ ਨੈਕਸਟ ਟਾਈਮ ਦੇਖਾਂਗੇ ਹਾਰਬਰ ਬ੍ਰਿਜ ਦੇ। ਓਪੇਰਾ ਹਾਊਸ ਕਿੱਧਰ ਗਿਆ? ਦੇਖੋ ਕਿੰਨਾ ਟੇਢਾ ਹੋ ਜਾਂਦਾ ਜਹਾਜ਼। ਹੇਠਲੇ ਪਾਸੇ ਨਾ ਸਾਨੂੰ ਸਿਡਨੀ ਦਾ ਕ੍ਰਿਕਟ ਗਰਾਊਂਡ ਵੀ ਦਿਖ ਰਿਹਾ ਹੈ ਤੇ ਜਿਹੜਾ ਜਿੱਥੇ ਮੈਚ ਹੋਣਾ ਆਉਣ ਵਾਲੇ ਦਿਨਾਂ 'ਚ ਇੰਡੀਆ ਵਰਸਸ ਆਸਟ੍ਰੇਲੀਆ, ਤੇ ਉਹ ਮੈਚ ਵੀ ਆਪਾਂ ਦੇਖਣਾ ਹੈ ਇੰਡੀਆ ਤੇ ਆਸਟ੍ਰੇਲੀਆ ਦਾ, ਤੇ ਸਿਡਨੀ ਕ੍ਰਿਕਟ ਗਰਾਊਂਡ ਦੇ ਵਿੱਚ। ਇੱਕ ਮੈਲਬਰਨ ਵੀ ਹੋ ਰਿਹਾ 31 ਅਕਤੂਬਰ ਨੂੰ ਇੰਡੀਆ ਤੇ ਆਸਟ੍ਰੇਲੀਆ ਦੇ, ਉਹ ਮੈਚ ਵੀ ਦੇਖਣੇ ਆ। A to Z ਜਿਵੇਂ ਤੁਹਾਨੂੰ ਪੰਛੀ ਝੱਤ ਕਿਹਾ ਸੀ ਨਾ, ਤੇ ਪੂਰਾ ਸਿਡਨੀ ਦੂਰ ਦੂਰ ਤੱਕ ਦਿਖਦਾ ਹੈਗਾ। ਵਰਥ it ਹੈ ਯਾਰ, ਪੈਸੇ ਲੱਗਦਾ ਮੁੱਲ ਮੋੜਦਾ, ਪਰ ਥੋੜਾ ਜਿਹਾ ਐਂ ਆ, ਜੇ ਅੱਜ ਧੁੱਪ ਹੁੰਦੀ, ਸਨੀ ਡੇ ਹੁੰਦਾ, ਸ਼ਾਇਦ ਜ਼ਿਆਦਾ ਜ਼ਿਆਦਾ ਕਲੈਰਿਟੀ ਨਾਲ ਵਿਊ ਦਿਖਣੇ ਸੀ ਨਾ, ਪਰ ਫਿਰ ਵੀ ਮਾੜਾ ਨਹੀਂ ਹੈਗਾ, ਸੋਹਣਾ ਦਿਖ ਰਿਹਾ। ਤੇ ਜਿਹੜੇ ਪਾਸੇ ਨਾ ਹੁਣ ਲੈ ਕੇ ਇਧਰ ਬੀਚਸ ਨੇ ਸਿਡਨੀ ਦੀਆਂ, ਤੇ ਸਿਡਨੀ ਦੀਆਂ ਇੱਕ ਤਾਂ ਬੌਂਡੀ ਬੀਚ, ਇੱਕ ਹੋਰ ਬੀਚ ਦੱਸ ਰਿਹਾ ਇਹ, ਦੋ ਬੀਚਸ ਕਹਿੰਦੇ ਬਹੁਤ ਜ਼ਿਆਦਾ ਮਸ਼ਹੂਰ ਆ, ਤੇ ਉਹ ਥੱਲੇ ਦਿਖ ਵੀ ਰਹੀਆਂ ਹਨ। ਆਹ ਸਾਰਾ ਕੋਸਟਲ ਏਰੀਆ ਆ ਗਿਆ ਦੇਖੋ, ਜਿਵੇਂ ਕਲਿੱਫ ਪਹਿਲਾਂ 12 ਕੋਸਟਲ ਦੇ ਕਲਿੱਫ ਦੇਖੇ ਸੀ ਨਾ, ਉਸ ਤਰ੍ਹਾਂ ਦੇ ਕਲਿੱਫ ਹੈ ਸਾਰੇ। ਸਿਡਨੀ ਦੇ ਬਾਹਰ-ਬਾਹਰ ਤੁਰੇ ਫਿਰਦੇ ਆ ਹੁਣ ਅਸੀਂ, ਜਮਾਂ ਸਮੁੰਦਰ ਦੇ ਕਿਨਾਰੇ ਜਿੱਥੇ ਖਤਮ ਹੋ ਜਾਂਦਾ ਸਿਡਨੀ ਆ ਕੇ। ਇੱਧਰ ਨੂੰ ਰਹਿ ਗਿਆ ਸਾਰਾ ਸ਼ਹਿਰ, ਉਹ ਦੂਰ ਤੱਕ, ਉਧਰੋਂ ਆਏ ਆ ਪਹਿਲਾਂ।
ਇੱਥੋਂ ਦਾ ਆਪਰੇਟ, ਨਾਲ ਇਹਨਾਂ ਦੇ ਮੈਪ ਵੀ ਹੈ, ਫਲਾਈਟ ਮੈਪ, ਉਹਦੇ ਮੈਪ ਤੇ ਰੀਡ ਕਰਦੇ ਵੀ ਕਿੱਧਰ ਜਾਣਾ, ਕੀ ਰੂਟ ਹੈ, ਹਨਾ। ਜਾਂ ਗੇਅਰ ਤੋਂ ਹੀ ਆਪਰੇਟ ਹੋਈ ਜਾਂਦਾ, ਸਾਰਾ ਗੇਅਰ ਤੋਂ ਚੱਲਦਾ। ਸਮੁੰਦਰ 'ਚ ਨਾ ਸਾਨੂੰ ਮੱਛੀਆਂ ਦਿਖ ਰਹੀਆਂ ਸੀ ਜਿਹੜੀਆਂ ਡੋਲਫਿਨਸ ਹੈ। ਬਾਈ ਨੇ ਉਧਰ ਨੂੰ ਮੋੜ ਲਿਆ, ਕਹਿੰਦਾ 5 ਮਿੰਟ ਹੋਰ ਲੱਗ ਜਾਣਗੇ, ਉਹ ਵੀ ਦਿਖਾ ਕੇ ਲਿਆਉਂਦੇ। ਕਹਿੰਦਾ ਉੱਪਰ ਦੀ ਗੇੜਾ ਦੇਵਾਂ। ਸ਼ਾਇਦ ਮੈਂ ਤੁਹਾਨੂੰ ਤਾਂ ਨਹੀਂ ਦਿਖਾ ਸਕਦਾ ਇੰਨੀ ਦੂਰ, ਕਿਉਂਕਿ ਮਤਲਬ ਕੈਮਰੇ ਦੀ ਕਲੈਰਿਟੀ ਉਨੀ ਨਹੀਂ ਹੁੰਦੀ ਹੈ ਨਾ, ਤੇ ਪਰ ਅਸੀਂ ਉੱਪਰ ਦੀ ਗੇੜਾ ਦੇਣ ਚੱਲੇ ਹਾਂ ਹੁਣ। ਸਾਫ਼ ਅੱਜ ਉਹ ਕਰਦੀਆਂ ਨਜ਼ਰ ਆ ਰਹੀਆਂ ਤੈਰਦੀਆਂ। ਆ ਬੀਚ ਦੇ ਅਸੀਂ ਬਿਲਕੁਲ ਨੇੜੇ ਆ ਗਏ। ਜਿੱਥੇ ਕੋਈ ਇੰਪੋਰਟੈਂਟ ਚੀਜ਼ ਹੁੰਦੀ ਨਾ, ਉਹਦੇ ਥੱਲੇ ਕਰ ਦਿੰਦੇ ਆ ਤਾਂ ਕਿ ਚੰਗੇ ਤਰੀਕੇ ਨਾਲ ਦੇਖ ਸਕੇ। ਆਹ ਬੀਚ ਹੈ ਜੀ ਸਿਡਨੀ ਦੀ, ਬਹੁਤ ਜ਼ਿਆਦਾ ਮਸ਼ਹੂਰ ਬੀਚ ਹੈ ਇਹ। 15 ਕੁ ਮਿੰਟ ਹੋ ਗਏ ਜਹਾਜ਼ ਚੜ੍ਹੇ ਨੂੰ ਤੇ ਗੇੜਾ ਵਾਹਵਾ ਦੇ ਲਿਆ। ਹੁਣ ਬਾਈ ਕਹਿੰਦਾ ਵਾਪਸ ਚੱਲੀਏ, ਮੈਂ ਕਿਹਾ ਚੱਲ ਚੱਲੀਏ। ਅੱਧੇ 30 ਮਿੰਟ ਦੀ ਟੋਟਲ ਰਾਈਡ ਹੁੰਦੀ ਹੈ ਚੜ੍ਹਨ ਤੋਂ ਲੈ ਕੇ ਉਤਰਨ ਤੱਕ, ਤੇ 30 ਮਿੰਟਾਂ 'ਚ ਵਧੀਆ ਪੂਰਾ ਸਿਡਨੀ ਦਿਖਾ ਦਿੰਦੇ 30 ਮਿੰਟ 'ਚ ਸਾਰੇ ਕਿਤੇ ਗੇੜੇ ਦੇ। ਇੱਥੋਂ ਦੀ ਬਾਈ ਦੀ ਆਵਾਜ਼ ਸੁਣਦੀ, ਇੱਥੋਂ ਦੀ ਮੈਂ ਬੋਲਦਾ। ਮੇਰੀ ਆਵਾਜ਼ ਸ਼ਾਇਦ ਬਾਈ ਤੱਕ ਨਹੀਂ ਜਾਂਦੀ, ਪਰ ਬਾਈ ਦੀ ਮੇਰੇ ਕੋਲੇ ਆ ਰਹੀ ਹੈ। ਵਾਪਸ ਚੱਲੇ ਹਾਂ ਆਪਣਾ ਏਅਰਪੋਰਟ ਤੇ, ਉਤਰਨ ਲੱਗੇ ਹਾਂ ਜਾ ਕੇ। ਇਹਨਾਂ ਦੀ ਸਭ ਤੋਂ ਵਧੀਆ ਗੱਲ ਸੀ, ਇੱਥੇ ਵੀ ਗਲਾਸ ਲੱਗਿਆ ਹੋਇਆ, ਮਤਲਬ ਵਿਜ਼ੀਬਿਲਟੀ ਇੰਨੀ ਕੁ ਜ਼ਿਆਦਾ ਦਿਖਾਉਂਦੇ ਆ ਨਾ, ਕੋਈ ਕਸਰ ਨਾ ਰਹੇ ਬੰਦੇ ਨੂੰ ਦੇਖਣ 'ਚ। ਉਹ ਸਾਹਮਣੇ ਏਅਰਪੋਰਟ ਦੇਖਣ ਲੱਗ ਗਿਆ। ਇੱਧਰ ਨੂੰ ਸਾਰਾ ਸ਼ਹਿਰ ਸੀਗਾ ਜੀ, ਪੂਰਾ ਉੱਪਰ ਦੀ ਗੇੜਾ ਕੱਢਦਾ। ਸਿਡਨੀ ਦੇਖੋ ਕਿੱਡਾ। ਪਹੁੰਚ ਗਏ ਜੀ ਵਾਪਸ ਆਪਾਂ।
ਇਹ ਤੋਂ ਉਤਰਦਾ ਦੇਖੋ, ਇੱਥੋਂ ਹੀ ਚੱਲਦਾ ਜੀ ਸਾਰਾ। ਹੈ ਨਾ ਕਮਾਲ ਦੀ ਕਲਾਕਾਰੀ। ਲੈ ਬਈ ਪਹੁੰਚ ਗਏ ਥੱਲੇ। ਸੋ ਇਹ ਸੀ ਫਲਾਈਟ ਆਪਣੀ, ਬਾਕੀ ਬੰਦੇ ਉਤਰਦੇ ਆਪਣੇ। ਤੇ ਬਹੁਤ ਵਧੀਆ ਐਕਸਪੀਰੀਅੰਸ ਸੀ, ਸ਼ਾਨਦਾਰ ਰਿਹਾ। ਤੇ ਜਿਵੇਂ ਹੀ ਸਾਰੇ ਆਉਂਦੇ ਆ ਫਿਰ ਆਪਾਂ ਫੋਟੋਆਂ ਫੋਟੋਆਂ ਖਿੱਚਦੇ ਆ ਇਹਦੇ ਨਾਲ। ਪਿਛਲਿਆਂ ਦਾ ਤਾਂ ਪਤਾ ਨਹੀਂ ਕਿਵੇਂ ਰਿਹਾ, ਜੇ ਪੰਜਾਬੀ ਹੁੰਦਾ ਕੋਈ ਪੁੱਛ ਕੇ ਦੱਸ ਦਿੰਦੇ ਕਿਸੇ ਦਾ। ਆਪਣਾ ਤਾਂ ਬਹੁਤ ਫਸਟ ਕਲਾਸ ਰਿਹਾ, ਅੱਗੇ ਬਹੁਤ ਵਧੀਆ ਸੀਗਾ। ਬੈਲਟਾਂ ਇਕੱਠੀਆਂ ਕਰ ਰਹੇ ਆ ਜੇ। ਪੱਖਾ ਬੰਦ ਕਰ ਦੇ ਭਾਈ, ਨੇੜੇ ਨਹੀਂ ਜਾਣ ਨਹੀਂ ਦਿੰਦੇ ਉਹਨਾਂ ਜਿੰਨਾ ਟਾਈਮ ਪੱਖਾ ਨਹੀਂ ਬੰਦ ਕਰਦੇ।
ਆਉਂਦੀ ਪਾਪਾ ਦੇ ਗਧੇੜੇ ਚੜ ਗਿਆ। ਇੰਨਾ ਰੋਈ ਨਾ ਰਿਪਨ ਤੁਹਾਡੇ ਪਿੱਛੋਂ, ਓ ਮਾਈ ਗॉड, ਮੈਨੂੰ ਨਹੀਂ ਪਤਾ ਲੱਗਿਆ ਵੀ 30 ਮਿੰਟ ਕਿਵੇਂ ਪੂਰੇ ਹੋ ਗਏ।
ਮੇਰਾ ਬੱਚਾ ਕਹਿੰਦਾ ਹੈਂ, ਓਹੋ ਕੋਈ ਨੈਕਸਟ ਟਾਈਮ ਲੈ ਕੇ ਜਾਵਾਂਗੇ ਰਣਜੀਤ ਨੂੰ। ਪੁੱਤ ਜਦੋਂ ਤੁਸੀਂ ਥੋੜੇ ਵੱਡੇ ਹੋ ਗਏ ਨਾ ਫਿਰ ਲੈ ਕੇ ਜਾਵਾਂਗੇ, ਓਕੇ? ਓ ਮੇਰੀ ਚਿੜੀ ਨੂੰ ਨਾਲ ਮੰਮਾ ਨੂੰ ਸਾਰਿਆਂ ਨੂੰ ਲੈ ਕੇ ਜਾਵਾਂ। ਵਧੀਆ ਸੀ ਐਕਸਪੀਰੀਅੰਸ, ਸਨੀ ਡੇ 'ਚ ਜਾਂਦੇ ਜ਼ਿਆਦਾ ਵਧੀਆ ਸੀ।
ਮੈਂ ਕਿਹਾ ਕਿਤੇ ਭੁੱਖੀ ਆ, ਮੈਂ ਫੂਡ ਵੀ ਖਵਾਉਣ ਦੀ ਟਰਾਈ ਕੀਤੀ ਪਰ ਇਹ ਨਹੀਂ ਮੰਨੇ ਕਿਸੇ ਗੱਲ ਤੋਂ।
ਤੇ ਹੁਣ ਅਸੀਂ ਚੱਲੇ ਆਂ ਜੀ, ਮੈਂ ਤੁਹਾਨੂੰ ਦੱਸਾਂ ਓਪੇਰਾ ਹਾਊਸ ਵੱਲ, ਹਾਰਬਰ ਬ੍ਰਿਜ। ਕੁਝ ਚੀਜ਼ਾਂ ਜਿਹੜੀਆਂ ਸਿਡਨੀ ਦੀਆਂ ਸਾਡੀਆਂ ਦੇਖਣ ਵਾਲੀਆਂ ਇੱਕ ਦੋ ਰਹਿੰਦੀਆਂ, ਤੇ ਉਹ ਆਪਾਂ ਉੱਥੇ ਗੇੜਾ ਮਾਰ ਕੇ ਉਹਨਾਂ, ਕਿਉਂਕਿ ਲਾਸਟ ਦਿਨ ਹੈ ਸਿਡਨੀ 'ਚ, ਇਹ ਤੋਂ ਬਾਅਦ ਮੁੜ ਕੇ ਪਤਾ ਨਹੀਂ ਰੱਬੀ ਸਬੱਬੀ ਕਦੋਂ ਗੇੜਾ ਵੱਜਣਾ। ਸੋ ਉੱਥੇ ਲੈ ਕੇ ਚੱਲਦੇ ਆ ਤੇ ਉੱਥੇ ਦਾ ਜਿੰਨਾ ਲੋਕਲ ਏਰੀਆ ਉਹ ਤੁਹਾਨੂੰ ਦਿਖਾਉਂਦੇ ਆ, ਫਿਰ ਵਲੌਗ ਦੀ ਸਮਾਪਤੀ। ਆ ਸਾਰਾ ਸਿਡਨੀ ਦਾ ਏਅਰਪੋਰਟ ਹੈ, ਬਹੁਤ ਵੱਡਾ ਇਹ ਵੀ। ਅਸੀਂ ਤਾਂ ਮੈਲਬਰਨ ਉਤਰੇ ਸੀਗੇ ਤਾਂ ਕਰਕੇ ਦੇਖਿਆ ਨਹੀਂ, ਪਰ ਕਹਿੰਦੇ ਸੋਹਣਾ ਇਹ ਵੀ ਏਅਰਪੋਰਟ। ਕਦੇ ਆਵਾਂਗੇ ਜਦੋਂ ਦੁਬਾਰਾ ਕਦੇ ਆਸਟ੍ਰੇਲੀਆ ਆਏ ਨਾ, ਸਿਡਨੀ ਵੀ ਆਵਾਂਗੇ, ਇੱਥੇ ਉਤਰਾਂਗੇ ਫਿਰ। ਇਹ ਅਸੀਂ ਬਿਲਕੁਲ ਹਾਰਬਰ ਤੇ ਪਹੁੰਚ ਗਏ ਹਾਂ ਜੀ, ਜਿਹਨੂੰ ਸਰਕੂਲਰ ਕੀ ਕਹਿੰਦੇ ਨੇ। ਤੁਹਾਨੂੰ ਇੱਕ ਵਾਰੀ ਪਹਿਲਾਂ ਵਲੌਗ 'ਚ ਦਿਖਾਇਆ ਸੀ। ਇੱਥੇ ਅਸੀਂ ਸਪੈਸ਼ਲੀ ਆਏ ਹਾਂ ਰਣਜਿੰਦ ਕਰਕੇ, ਕਿਉਂਕਿ ਅਸੀਂ ਨਾ ਜਿਹੜੇ ਵੀ ਕੰਟਰੀ 'ਚ ਜਾਂਦੇ ਹੁੰਦੇ ਹਾਂ ਤਾਂ ਫਿਰ ਸਾਨੂੰ ਐ ਹੁੰਦਾ ਵੀ ਰਣਜਿੰਦ ਦਾ ਇੱਕ ਆਪਣੇ ਬਿਹਾਫ ਤੇ ਅਸੀਂ welcome ਕਰਦੇ ਹੁੰਦੇ ਹਾਂ ਨਾ, ਇੱਕ ਰਣਜਿੰਦ ਦੀ ਮੈਮਰੀ ਲਈ, ਕਿਉਂਕਿ ਮਤਲਬ ਹਰ ਮਹੀਨੇ ਤਕਰੀਬਨ ਦੇਸ਼ ਚੇਂਜ ਹੋ ਜਾਂਦਾ। ਪਿਛਲਾ ਜਿਹੜਾ ਮਹੀਨਾ ਸੀਗਾ ਉਦੋਂ 6 ਮਹੀਨੇ ਰਣਜਿੰਦ ਇੰਗਲੈਂਡ ਸੀਗੀ, ਆਸਟ੍ਰੇਲੀਆ 'ਚ ਫਿਰ ਮੈਨੂੰ ਲੱਗਦਾ ਇਹਦਾ 7ਵਾਂ ਮੰਥ ਹੈ ਹੁਣ ਤੇ ਆਸਟ੍ਰੇਲੀਆ 'ਚ, ਤਾਂ ਕਰਕੇ ਮੈਮਰੀ ਵੀ ਰਹਿ ਜਾਂਦੀ ਹੈ ਜਵਾਕ ਲਈ ਵੀ ਕਿੱਥੇ ਕਿੱਥੇ ਮੈਂ ਕਿਹੜੇ ਕਿਹੜੇ ਮਹੀਨਿਆਂ ਸੀ। ਹੁਣ ਓਪੇਰਾ ਹਾਊਸ ਹੈ ਜਿਹੜਾ, ਉੱਥੇ ਚੱਲੇ ਆਪਾਂ ਤੇ ਉਹਦੇ ਸਾਹਮਣੇ ਫੋਟੋਆਂ ਫੋਟੋਆਂ ਖਿੱਚਦੇ ਆ, ਮੈਮਰੀਜ਼ ਆਪਣੀਆਂ ਰਿਵਾਈਵ ਕਰਦੇ ਆ ਤੇ ਕ੍ਰੀਏਟ ਕਰਦੇ ਆ, ਮਤਲਬ ਮੈਮਰੀਜ਼ ਬਣਾਉਂਦੇ ਆ। ਤੇ ਉਸ ਤੋਂ ਬਾਅਦ ਜੀ ਫਿਰ ਆਪਾਂ ਤੁਹਾਨੂੰ ਜਿਹੜੀਆਂ ਕੁਝ ਚੀਜ਼ਾਂ ਰਹਿੰਦੀਆਂ ਸੀ ਨਾ, ਉਹ ਦਿਖਾਵਾਂਗੇ। ਆ ਦੇਖੋ, ਆਪਾਂ ਕੇਕ ਬਾਏ ਕਰ ਲਿਆ ਤੇ ਕੁਝ ਪੈਨ ਕੇਕ ਲਏ ਆ। ਇੱਥੋਂ ਦੇ ਜਿਹੜੇ ਪੈਨ ਕੇਕ ਆ ਆਸਟ੍ਰੇਲੀਆ ਦੇ ਬਹੁਤ ਮਸ਼ਹੂਰ ਆ, ਤੁਹਾਨੂੰ ਜਾ ਕੇ ਦਿਖਾਉਣੇ ਆ। ਜਾਓ। ਉਹ ਸਾਹਮਣੇ ਦੇਖੋ ਤੁਸੀਂ, ਲਿਖਿਆ ਨਾ ਓਵਰਸੀਜ਼ ਪੈਸੇਂਜਰ ਟਰਮੀਨਲ, ਤੇ ਇੱਥੇ ਸਾਰੇ ਮਤਲਬ ਸਮੁੰਦਰੀ ਜਹਾਜ਼ ਹੀ ਆਉਂਦੇ ਆ। ਤੇ ਦੇਖੋ ਉੱਪਰ ਗਰਦਨ ਦੁਖਣ ਲੱਗ ਜਾਂਦੀ ਹੈ, ਐਡਾ ਵੱਡਾ ਹੈਗਾ। ਤੇ ਇਹ ਏਰੀਆ ਅਸੀਂ ਉਦਣ ਦੇਖਿਆ ਨਹੀਂ ਹੈਗਾ ਸਾਰਾ, ਜਿੰਨਾ ਇਹ ਟਰਮੀਨਲ ਵਾਲਾ। ਤੇ ਇਹ ਦੂਜਾ ਪਾਸਾ, ਅਸੀਂ ਉਦਣ ਦੂਜੇ ਪਾਸੇ ਆਏ ਸੀਗੇ। ਤੇ ਕੁਛ ਇਹੋ ਜਿਹਾ ਜੀ। ਹੁਣ ਆਪਾਂ ਦੁਬਾਰਾ ਇੱਧਰ ਦੀ ਲੰਘਦੇ ਹਾਂ ਤੇ ਉਹ ਸਰਕੂਲਰ ਕੀ ਤੇ ਚੱਲਦੇ ਹਾਂ। ਆ ਜਿਹੜਾ ਹਾਰਬਰ ਹੈ, ਇਹਦੇ ਚਾਰੇ ਪਾਸੇ ਘੁੰਮਣ ਫਿਰਨ ਨੂੰ ਬਣਿਆ ਹੋਇਆ ਹੈ ਤੇ ਇੱਥੇ ਪੂਰਾ ਤੁਸੀਂ ਆਪਣਾ ਟਾਈਮ ਸਪੈਂਡ ਕਰ ਸਕਦੇ ਆ। ਇੱਥੇ ਹੀ ਲੋਕ ਆਪਦਾ ਸਾਰਾ ਮੇਨ ਡੇ ਸਪੈਂਡ ਕਰਨ ਆਉਂਦੇ ਆ। ਤੇ ਮੈਂ ਤੁਹਾਨੂੰ ਦਿਖਾਦਾ ਇਹ ਕਿੱਡੇ ਕਿੱਡੇ ਇਹਨਾਂ ਨਾਲ ਬੰਨਿਆ ਹੋਇਆ। ਆ ਦੇਖੋ, ਇਹਨਾਂ ਨਾਲ ਬੰਨਿਆ ਹੋਇਆ ਜੀ ਇਹ ਜਿਹੜਾ ਕਰੂਜ਼ ਹੈ, ਤੇ ਐਡਾ ਵੱਡਾ। ਉਹ ਜਿਹੜੇ ਉਹ ਸ਼ਿਪ ਸ਼ੁਪ ਆ ਉਹਦਾ ਨਾ ਬਾਹਲੇ ਛੋਟੇ ਛੋਟੇ ਲੱਗਦੇ ਨੇ ਸਾਹਮਣੇ। ਕਾਰਨੀਵਲ ਸਪਲੈਂਡਰ ਨਾਮ ਹੈ ਇਹਦਾ। ਤੇ ਆਹ ਕੁਛ ਹੈ ਜੀ। ਤੇ ਹੁਣ ਅਸੀਂ ਜੀ ਅੱਗੇ ਨੂੰ ਜਾ ਰਹੇ ਹਾਂ। 10 ਕੁ ਮਿੰਟ ਲੱਗਣੇ ਆ ਬਾਈ ਜੀ, ਹੈ ਨਾ, ਆਪਾਂ ਨੂੰ ਇੱਥੋਂ?
ਬਸ।
ਹਾਂਜੀ।
As a glass of brandy, honey, I stay stoned on your love all the time. Look for love, all the same old.
ਜਿਹੜੀ ਨਾ ਓਪੇਰਾ ਹਾਊਸ ਦੀ ਇਧਰਲੀ ਸਾਈਡ ਆ, ਮਤਲਬ ਇਹਦੀ ਹਾਰਬਰ ਦੀ, ਇੱਧਰ ਵੀ ਬਹੁਤ ਜ਼ਿਆਦਾ ਰੌਣਕ ਮੇਲਾ। ਤੇ ਅਸੀਂ ਉਸ ਦਿਨ ਆਏ ਨਹੀਂ ਹੈਗੇ, ਸਾਨੂੰ ਐਸੇ ਵੀ ਗੱਲ ਆ ਉਧਰਲੇ ਪਾਸੇ ਦੇਖਣ ਵਾਲਾ, ਪਰ ਕਹਿੰਦੇ ਹੁੰਦੇ ਆ ਤੁਰ ਫਿਰ ਕੇ ਸਾਰਾ ਪਤਾ ਚੱਲਦਾ ਵੀ ਕੀ ਕੁਛ ਹੈ। ਬਹੁਤ ਸਾਰੇ ਸਟਰੀਟ ਮੈਜੀਸ਼ੀਅਨ, ਇਹ ਸਾਰੀਆਂ ਚੀਜ਼ਾਂ ਮਿਲਣਗੀਆਂ। ਇਹ ਦੇਖੋ ਜੀ, ਕਿੱਡੇ ਕਿੱਡੇ ਕਰੂਜ਼ ਆ ਰਹੇ ਨੇ। ਲੱਗਦਾ ਨਹੀਂ ਵੀ ਇਹ ਹਾਰਬਰ ਬ੍ਰਿਜ ਥੱਲੋਂ ਹੀ ਲੰਘੂ, ਪਰ ਉੱਚਾ ਬਹੁਤ ਹੈ ਹਾਰਬਰ ਬ੍ਰਿਜ ਵੀ। ਅੱਜ ਇਹ ਵੀ ਲੰਘਦਾ ਦੇਖ ਲਿਆ ਕਰੂਜ਼। ਅੱਜ ਪਤਾ ਨਹੀਂ ਕੀ ਗੱਲ ਆ, ਕਰੂਜ਼ ਜ਼ਿਆਦਾ ਆ ਰਹੇ ਨੇ ਕੁਛ। ਇੱਕ ਕਰੂਜ਼ ਹੋਰ ਆ ਗਿਆ, ਇਹ ਵੀ ਬਾਹਰੋਂ ਆਇਆ ਹੋਣਾ ਜੀ।
ਕਿੱਡਾ ਵੱਡਾ ਹਾਰਨ ਆ ਨਾ।
ਬਹੁਤ ਵੱਡਾ ਕਰੂਜ਼ ਆ ਯਾਰ।
ਕਾਰਨੀਵਲ। ਲੈ ਵੀ ਅੱਜ ਦੇਖਣ ਆਏ ਆ ਇੱਕ, ਜਿਵੇਂ ਕਹਿੰਦੇ ਉਹਨਾਂ ਨੇ ਜਾਂਦੀ ਵਾਰ ਤੇ ਸਿਡਨੀ ਤੋਂ, ਕਿਉਂਕਿ ਛੱਡਣ ਲੱਗੇ ਸਿਡਨੀ, ਵੈਸੇ ਤਾਂ ਦੁਬਾਰਾ ਆਉਣਾ 25 ਤਰੀਕ ਵਾਲਾ, ਤੁਹਾਨੂੰ ਦੱਸਿਆ ਇੰਡੀਆ ਆਸਟ੍ਰੇਲੀਆ ਦਾ ਮੈਚ ਵੀ ਦੇਖਣਾ ਸਿਡਨੀ, ਪਰ ਸਿਟੀ ਨਹੀਂ ਆਵਾਂਗੇ ਦੁਬਾਰਾ। ਸਿਟੀ 'ਚ ਇਹ ਗੇੜਾ ਸੀਗਾ, ਦੁਬਾਰਾ ਜਦੋਂ ਨੈਕਸਟ ਟਾਈਮ ਕਦੇ ਸਿਡਨੀ ਆਏ ਫਿਰ ਦੁਬਾਰਾ ਦੇਖਣਾ ਵਾ। ਇਸੇ ਕਰਕੇ ਆਏ ਸੀ ਵੀ ਓਪਰਾ ਹਾਊਸ ਇੱਕ ਵਾਰ ਦੁਬਾਰਾ ਦੇਖੀਏ ਨਾ। ਇੱਥੇ ਜਦੋਂ ਵੀ ਆਓ ਤੁਸੀਂ, ਇੱਥੇ ਰੌਣਕ ਮੇਲਾ ਤੁਹਾਨੂੰ ਮਿਲੂਗਾ ਹੀ ਮਿਲੂਗਾ। ਦੇਖੋ ਅੱਜ ਫੇਰ ਕਿੰਨਾ ਭੀੜ ਭੜੱਕਾ, ਸਭ ਤੋਂ ਵੱਧ ਚਹਿਲ ਪਹਿਲ ਲੋਕਾਂ ਦੀ ਇਸ ਏਰੀਏ 'ਚ ਦੇਖਣ ਨੂੰ ਮਿਲਦੀ ਹੈ।
ਸਭ ਤੋਂ ਵੱਧ ਫੋਟੋ ਵੀ ਇਸੇ
ਹਾਂਜੀ, ਰੰਜਨ, ਰੰਜਨ ਦਾ ਸਵਾਗਤ ਹੈ ਸਾਡੇ ਦਾ ਪੁੱਤ ਦਾ ਤੇ ਓਪੇਰਾ ਹਾਊਸ ਤੇ ਆ ਵੀ ਆ ਗਏ ਨਾਲ ਹੀ ਓਪੇਰਾ ਹਾਊਸ ਤੇ। ਤੂੰ ਨਾ ਭਰਾਵਾ ਪਹਿਲੀ ਕੇਕ ਕੱਟ ਜੀ ਕਿਤੇ, ਠੁੰਗ ਮਾਰ ਕੇ ਭੱਜਣਾ ਕਿਤੇ, ਠੁੰਗ ਮਾਰ ਕੇ ਨਾ ਭਾਜੀ ਸੱਜਣਾ, ਪਹਿਲੀ ਨਾ ਕੱਟਦੀ।
ਖਾ ਜਾਣਾ ਰਿਪਨ।
ਆਏ ਹਾਏ, ਡਰਦੇ ਵੀ ਨਹੀਂ ਕਹਿੰਦੇ। ਆ ਜਾ ਆ ਜਾ ਫਿਰ, ਲੈ ਆ ਜਾ, ਰਣਜਿੰਦ ਨੂੰ ਵੀ ਯਾਦ ਹੀ ਰਹੂਗਾ। ਲਓ ਜੀ, ਖੁਸ਼ੀ ਕਰੀਏ ਤਿਆਰੀ।
ਹਾਂਜੀ।
ਕਰਨਾ ਜਗਾਦਾ।
ਇਹ ਲਓ ਬਾਈ ਜੀ, ਮਾੜਾ ਦਿਖਾਇਓ 7।
ਪਹਿਲਾਂ ਲਾਈਏ ਫਿਰ ਦੇ। ਓਕੇ।
ਹਾਂ, ਵਿੱਚ ਕੱਟ ਦਿਓ ਮਾੜਾ ਜਿਹਾ ਚੰਗੇ ਤਰੀਕੇ।
ਹਜੇ ਲਾਇਓ ਨਾ ਰਿਪਨ, ਦੀ ਫੋਟੋ ਖਿੱਚਦੀ ਹੈ ਸਰ।
ਓਕੇ, ਓ ਵਾਓ, 7 ਲਾਦਾ।
ਆਇਰਨ ਦੀ ਫੋਟੋ ਖਿੱਚੀ।
ਹਾਂਜੀ, ਪਹਿਲਾਂ ਫੋਟੋ ਖਿੱਚ ਲਈ। 7 ਮਹੀਨਿਆਂ ਦੀ ਰਣਜਨ। ਹਲੋ, ਫੋਟੋ ਖਿੱਚੀ।
ਨਾ ਪਾਪਾ।
ਹਾਂ ਰਣਜਿਨ, ਚੱਲ ਠੀਕ ਹੈ, ਚਲ ਓਕੇ ਓਕੇ, ਨਹੀਂ ਪਾਰ ਕਰਦਾ, ਨਹੀਂ ਤੰਗ ਨਹੀਂ ਕਰਦੇ, ਤੰਗ ਨਹੀਂ ਕਰਦੇ, ਓਕੇ, ਨਹੀਂ ਤੰਗ ਕਰਦਾ।
ਓਕੇ ਓਕੇ, ਨਹੀਂ ਪਾਪਾ, ਤੰਗ ਨਹੀਂ ਕਰਨਾ। ਓਕੇ ਓਕੇ, ਹੱਸ ਰਹੀ ਹੈ।
ਚੰਗਾ ਹੱਸਣਾ ਜੀ। ਜੀ ਆ ਕੇਕ ਕਿਹਦਾ ਸੀ? ਕੇਕ ਕਿਹਦਾ ਸੀ? ਆਸਟ੍ਰੇਲੀਆ ਕੌਣ ਆਇਆ ਸੀ? ਯੀ 7 ਮੰਥ ਚ ਕੌਣ ਆਇਆ ਸੀ ਆਸਟ੍ਰੇਲੀਆ? ਲੈ ਵੀ ਸਾਡੀ ਰਣਜਿੰਦ ਦਾ ਨਵਾਂ ਦੇਸ਼ ਹੈ, ਮਾੜੀ ਧੀੜੀ ਗੱਲ ਥੋੜਾ ਕੀ, ਆਪਾਂ ਇਹਨਾਂ ਨੂੰ ਵੀ ਖਵਾਵਾਂਗੇ। ਆ ਜਾਓ, ਆਪ ਤੁਹਾਡੇ ਵਾਸਤੇ ਆ ਸਪੈਸ਼ਲ। ਰਣਜਿੰਦ ਦਾ ਵੈਸੇ ਹੀ ਪੰਛੀ ਨਾਲ ਸਹੱਪਣ ਥੋੜਾ। ਲੈ ਖਾ ਲੈ ਯਾਰ ਹੁਣ, ਲੈ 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 ਲੈ। ਉਹ ਤੇਰੀ ਚਮਚਾ ਵੀ ਨਾਲ ਹੀ ਲੈ ਗਿਆ ਮੇਰਾ। ਚਮਚਾ ਤਾਂ ਦੇ ਦੇ ਮੇਰਾ, ਚਮਚਾ ਦੇ ਦੇ ਯਾਰ। ਉਹ ਫਿਰਦੇ ਜੀ ਉੱਪਰ ਹੈਲੀਕਾਪਟਰ ਦੇਖੋ, ਆਪਾਂ ਵੀ ਪਹਿਲਾਂ ਉਹ ਚੋਂ ਹੀ ਆਏ ਆ। ਐਂ ਦਿਖਾਉਂਦੇ ਆ ਉੱਪਰ ਦੀ, ਝੂਟੇ ਦਿੰਦੇ ਆ। ਅੱਜ ਮੌਸਮ ਥੋੜਾ ਜਿਹਾ ਜ਼ਿਆਦਾ ਬੱਦਲਬਾਈ ਦਾ, ਤਾਂ ਕਰਕੇ ਮਤਲਬ ਓਨਾ ਵਧੀਆ ਨਹੀਂ ਲੱਗਿਆ, ਪਰ ਐ ਨਹੀਂ ਹੋ ਵਧੀਆ ਸੀ। ਸ਼ੁਕਰੀਆ ਬਾਈ ਜੀ ਤੁਹਾਡਾ, ਬਾਈ ਹੁਣਾਂ ਨੇ ਟਾਈਮ ਦਿੱਤਾ, ਸੱਚੀ ਰੀਅਲੀ thank you. ਤੇ ਨਾ ਨਾ, ਸ਼ੁਕਰੀਆ ਬਾਈ, thank you.
thank you ਤੁਹਾਡਾ ਆਉਣ ਵਾਸਤੇ। Australia, ਬਹੁਤ ਲੋਕਾਂ ਨੂੰ ਆਸਟ੍ਰੇਲੀਆ ਬਾਰੇ ਪਤਾ ਨਹੀਂ ਜ਼ਿਆਦਾ।
ਹਾਂ ਹਾਂਜੀ,
ਕੈਨੇਡਾ ਬਾਰੇ ਤਾਂ ਸਾਰੇ ਜਾਣਦੇ ਆ, ਅਮਰੀਕਾ ਵੀ ਲੋਕ ਬਹੁਤ ਪੁਰਾਣੇ ਗਏ ਹੋਏ ਆਪਣੇ।
ਹਾਂਜੀ ਹਾਂਜੀ
ਆਸਟ੍ਰੇਲੀਆ ਬਾਰੇ ਜ਼ਿਆਦਾ ਲੋਕਾਂ ਨੂੰ ਨੌਲੇਜ ਨਹੀਂ ਹੈ ਇੰਨੀ, because ਹੁਣ ਤੱਕ ਤਾਂ ਬਹੁਤ ਘੱਟ ਲੋਕ ਆਉਂਦੇ ਸੀਗੇ।
ਹਾਂਜੀ,
ਰੀਸੈਂਟਲੀ ਜ਼ਿਆਦਾ ਕਰੇਜ਼ ਵਧਿਆ ਆਸਟ੍ਰੇਲੀਆ ਵੱਲ ਆਉਣ ਦਾ। ਬਹੁਤ ਸੋਹਣੀ ਕੰਟਰੀ ਆ, ਬਹੁਤ ਸੋਹਣਾ ਕੰਮ ਆ।
ਹਾਂ ਹਾਂਜੀ
ਜੇ ਤੁਸੀਂ ਮਿਹਨਤੀ ਹੋ ਤੇ ਇਹ ਕੰਟਰੀ ਬਹੁਤ ਸੋਹਣਾ ਰਿਟਰਨ ਦਿੰਦੀ ਹੈ ਤੁਹਾਨੂੰ।
ਹਾਂਜੀ।
ਚਲੋ thank you ਬਾਈ ਜੀ, ਸ਼ੁਕਰੀਆ ਤੁਹਾਡਾ। ਤੇ ਬਾਈ ਹੁਣੇ ਦੱਸ ਮੈਨੂੰ ਕਹਿ ਰਹੇ ਸੀ, ਕਹਿੰਦੇ ਵਲੌਗ ਦੇਖ ਕੇ ਹੁਣ ਹੋਰ ਵੀ ਵੈਸੇ ਟੂਰਿਸਟ ਵੀ ਲੋਕ ਆਉਣਗੇ ਹਨਾ ਆਪਣੇ, ਵੈਸੇ ਤਾਂ ਆਉਣੀ ਆਉਣਾ। ਚਲੋ ਜੀ, thank you. ਆਹ ਸੀ ਬਰਡਸ ਆ ਨਾ ਜਿਹੜੇ ਤੁਹਾਨੂੰ ਇਹ ਸਾਰੇ ਸਿਡਨੀ 'ਚ ਤੰਗ ਕਰਦੇ ਆ, ਨੇੜੇ ਤੇੜੇ ਇੱਧਰ ਹਾਰਬਰ ਦੇ, ਤੇ ਤੁਹਾਨੂੰ ਜਗ੍ਹਾ ਜਗ੍ਹਾ ਮਿਲ ਜਾਣਗੇ, ਕੁਛ ਖਾਣ ਨਹੀਂ ਦਿੰਦੇ, ਪੀਣ ਨਹੀਂ ਦਿੰਦੇ। ਤੇ ਇਹ ਅਸੀਂ ਜੀ ਪਹੁੰਚ ਗਏ ਹਾਂ ਸਰਕੂਲਰ ਕੀ ਦੇ ਨਾਲ ਹੀ ਬਾਹਰ ਹਾਰਬਰ ਹੈ ਇੱਕ, ਹਾਰਬਰ ਦੇ ਨਾਲ ਇੱਕ ਸਕੁਅਰ ਹੈ, ਤੇ ਉੱਥੇ ਪਹੁੰਚ ਗਏ ਅਸੀਂ। ਤੇ ਬਹੁਤ ਰੌਣਕ ਮੇਲਾ ਰਹਿੰਦਾ ਯਾਰ ਇੱਥੇ। ਬਹੁਤ ਵੱਡੀ ਫੂਡ ਮਾਰਕੀਟ ਲੱਗਦੀ ਹੈ ਸਮਰ 'ਚ, ਤੇ ਹੁਣ ਤਾਂ ਥੋੜ੍ਹੀ ਜਿਹੀ ਲੱਗੀ ਨਹੀਂ ਹੋਈ, ਖਾਲੀ ਪਿਆ। ਸਿਡਨੀ ਨੂੰ ਨਾ ਸਮਰ 'ਚ ਬਹੁਤ ਲੋਕ ਘੁੰਮਣ ਫਿਰਨ ਦੇ ਲਈ ਆਉਂਦੇ ਆ ਗਰਮੀਆਂ ਦੇ ਮਹੀਨੇ, ਤੇ ਸਰਦੀਆਂ 'ਚ ਤਾਂ ਮਤਲਬ ਜਿਵੇਂ ਹੁਣ ਸਰਦੀ ਹੈ ਆਲਮੋਸਟ, ਜੇ ਸਰਦੀਆਂ ਜਾ ਰਹੀਆਂ, ਤੇ ਇਹਨਾਂ ਦਿਨਾਂ 'ਚ ਘੱਟ ਲੋਕ ਤੇ ਟੂਰਿਸਟ ਹੈ। ਤੇ ਆਹ ਸਰਕੂਲਰ ਕੀ ਮੈਟਰੋ ਸਟੇਸ਼ਨ ਆ ਗਿਆ ਜੀ, ਇੱਥੇ ਤੱਕ ਇਹਨਾਂ ਦੀ ਟਰੈਮ ਆਉਂਦੀ ਆ, ਇਹ ਚੱਲਦੀ ਹੈ ਟਰੈਮ, ਭੀੜ ਭੜੱਕਾ ਹੋਰ। ਹੁਣ ਅਸੀਂ ਜੀ ਇੱਥੋਂ ਲੈਂਦੇ ਹਾਂ ਆਪਣੀ ਟਰੈਮ ਤੇ ਅਸੀਂ ਵਾਪਸ ਚੱਲਣਾ ਹੈ। ਐਸੀ ਥੋੜ੍ਹਾ ਜਿਹਾ ਤੁਰ ਫਿਰ ਲਈਏ, ਦੇਖ ਲਈਏ ਅੱਜ ਦਾ ਦਿਨ ਆਪਣਾ। ਟਰੈਮ 'ਚ ਚੜ੍ਹਨ ਦੀ ਖੁਆਇਸ਼ ਰਹਿ ਗਈ ਇੱਥੇ ਇਕੱਲੀ, ਉਹ ਅੱਜ ਪੂਰੀ ਕਰ ਲੈਣੀ ਹੈ ਸਿਡਨੀ 'ਚ। ਬਾਕੀ ਤਾਂ ਸਾਰਾ ਪਹਿਲਾਂ ਦੇਖ ਲਿਆ ਸੀਗਾ। ਇਹੋ ਜਿਹਾ ਜੀ। ਤੇ ਸ਼ਹਿਰ ਇੰਨਾ ਬਿਜੀ ਸੀਗਾ ਇਹ, ਜਿੱਥੇ ਵੀ ਦੇਖੋ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ। ਨਵੇਂ ਸਾਲ ਦੇ ਤਾਂ ਕਹਿੰਦੇ ਇੱਥੇ ਜਮੀ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ, ਇੰਨੀ ਭੀੜ ਭੜੱਕੀ ਹੁੰਦੀ ਹੈ। ਇਹ ਨਹੀਂ ਜਾਣੀ ਖੁਸ਼ੀ, ਮੈਨੂੰ ਲੱਗਦਾ ਅਗਲੀ ਜਾਊਗੀ, ਵੇਟ ਕਰਨੀ ਪੈਣੀ ਹੈ। ਇਹੋ ਜਿਹਾ ਜੀ ਕੁਛ ਪੂਰਾ ਏਰੀਆ, ਮੈਨੂੰ ਲੱਗਦਾ ਇੱਧਰਲੇ ਪਾਸੇ ਆਉਣੀ ਹੈ ਸ਼ਾਇਦ, ਇੱਧਰ ਆਉਣੀ ਹੈ ਸਾਡੀ ਟਰੈਮ। ਵੇਟ ਕਰਦੇ ਹਾਂ ਤੇ ਫਿਰ ਕਰਦੇ ਹਾਂ ਜੀ ਸਮਾਪਤੀ ਵਲੌਗ ਦੀ। ਹੁਣ ਅਸੀਂ ਚੱਲੇ ਹਾਂ ਜੀ ਘਰ ਵੱਲ ਨੂੰ ਵਾਪਸ। ਤੇ ਸਿਡਨੀ 'ਚ ਅੱਜ ਦਾ ਦਿਨ ਆਪਣਾ ਬਹੁਤ ਸੋਹਣਾ ਰਿਹਾ, ਤੇ ਸਪੈਸ਼ਲ ਜਿਵੇਂ ਰਣਜਿੰਦ ਕਰਕੇ ਤੁਹਾਨੂੰ ਦੱਸਿਆ ਆਏ ਸੀਗੇ। ਤੇ ਬਾਕੀ ਇੱਥੇ 10 ਦਿਨ ਸੀ ਸਾਡੇ ਆਲਮੋਸਟ, ਮਤਲਬ ਵਧੀਆ ਰਿਹਾ ਘੁੰਮਣ ਫਿਰਨ ਨੂੰ, ਵਧੀਆ ਐਕਸਪੀਰੀਅੰਸ ਸੀ ਇਹ ਸ਼ਹਿਰ ਦਾ ਵੀ। ਤੇ ਹਾਂਜੀ ਬਹੁਤ ਸੋਹਣਾ ਸੀਗਾ।
ਸੋਹਣਾ ਵੀ ਲੱਗਿਆ।
ਤੇ ਹੁਣ ਆਪਣਾ ਜਿਹੜਾ ਸਫ਼ਰ ਹੈ ਅਸੀਂ ਉਹ ਅੱਗੇ ਵੱਲ ਨੂੰ ਵਧਾਉਣਾ ਹੈਗਾ, ਤੇ ਬ੍ਰਿਸਬੇਨ ਦੇ ਰਾਹਾਂ ਤੇ ਆਸਟ੍ਰੇਲੀਆ ਦਾ ਜਿਵੇਂ ਆਪਣਾ ਟੂਰ ਚੱਲ ਰਿਹਾ, ਸਾਰੇ ਸ਼ਹਿਰ ਦੇਖਣੇ ਆ। ਤੇ ਇਹ ਤੋਂ ਬਾਅਦ ਜਾਣਾ ਜੀ ਬ੍ਰਿਸਬੇਨ, ਤੇ ਰਸਤੇ 'ਚ ਰੁਕਣਾ ਸੀ ਵੁਲਗੁਲਗੇ, ਤੇ ਫਿਰ ਬ੍ਰਿਸਬੇਨ ਜਾ ਕੇ ਆਪਣੇ ਆਸਟ੍ਰੇਲੀਆ ਟੂਰ ਦੀ ਸਮਾਪਤੀ ਲਗਭਗ, ਤੇ ਥੋੜੇ ਜਿਹੇ ਦਿਨ ਹੋਰ ਹੈ ਬਸ ਆਸਟ੍ਰੇਲੀਆ ਘੁੰਮਦੇ ਫਿਰਾਉਂਦੇ ਇਸੇ ਤਰੀਕੇ ਤੁਹਾਨੂੰ ਦਿਖਾਉਂਦਾ ਹੀ ਰਹਿਣਾ ਹੈਗਾ। ਸੋ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਦੇ ਨਾਲ ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।